ਹੇ ਦੇ ਹਾਂ ਸਰ ਦੇਖੋ ਬਹੁਤ ਪਿਆਰੀ ਬੱਚੀ ਹੈ ਉਹ ਜੋ ਨੇ ਦਫਜ ਬੋਲੇ ਨੇ ਦਿਲੋਂ ਨਿਕਲੇ ਇਹਦੇ ਉਹ ਮੇਰੇ ਵੀ ਅੱਖਾਂ 'ਚ ਪਾਣੀ ਆ ਗਿਆ ਇਸ ਕਰਕੇ ਕੀ ਕਹਿੰਦੀ ਮੈਂ ਜੋ ਤੁਸੀਂ ਪੈਸੇ ਮੈਨੂੰ ਦਿੱਤੇ ਨੇ ਮੈਂ ਜੋੜ-ਜੋੜ ਕੇ ਵੱਡੀ ਹੋ ਕੇ ਕਰਕੇ ਮੈਂ ਤੁਹਾਡੇ ਪੈਸੇ ਵਾਪਸ ਕਰਾਂਗੀ ਆ ਸਾਰੀ ਟੀਮ ਲਈ ਥੈਂਕ ਯੂ ਕਰਨਾ ਚਾਹੁੰਦੀ ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ ਬਹੁਤ ਵਧੀਆ ਟੀਮ ਹੈ ਜੋ ਵੱਡੀ ਹੋऊंगी ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ ਉਹਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਵਾਂਗੀ ਮਤਲਬ ਮਤਲਬ ਉਹਨ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ ਫਿਰ ਮੈਂ ਇਹਨਾਂ ਨੂੰ ਦਵਾਂਗੀ ਵੀ ਇਹਨਾਂ ਨੇ ਕਰੇਗੀ ਜਿਹੜਾ ਤੂੰ ਡਾਕਟਰ ਬਣੇਗੀ ਕੀ ਬਣਾ ਡਾਕਟਰ ਇਹਨੇ ਸਾਰੋ ਕੁਝ ਨਹੀਂ ਦੋਤਾ ਬੜਾ ਇਹਦੇ ਕੋਲ ਨਾ ਮੋਰ ਉਹਨਾਂ ਦਾ ਇਹ ਬੱਚੇ ਅਸੀਂ ਅਡਾਪਟ ਕਰ ਲਈ ਜੀ ਦੇਖੋ ਬਹੁਤ ਪਿਆਰੀ ਬੱਚੀ ਹੈ ਔਰ ਇਹ ਜੋ ਇਹਨੇ ਲਫਜ਼ ਬੋਲੇ ਨੇ ਦਿਲੋਂ ਨਿਕਲੇ ਇਹਦੇ ਹੋਂ ਔਰ ਮੇਰੇ ਵੀ ਅੱਖਾਂ 'ਚ ਪਾਣੀ ਆ ਗਿਆ ਇਸ ਕਰਕੇ ਕਿ ਕਹਿੰਦੀ ਮੈਂ ਜੋ ਤੁਸੀਂ ਪੈਸੇ ਮੈਨੂੰ ਦਿੱਤੇ ਨੇ ਮੈਂ ਜੋੜ-ਜੋੜ ਕੇ ਵੱਡੀ ਹੋ ਕੇ ਕਰਕੇ ਮੈਂ ਤੁਹਾਡੇ پیسے ਵਾਪਸ ਕਰਾਂਗੇ। ਲੇਕਿਨ ਮੈਂ ਡਾਕਟਰ ਬਣਨਾ ਚਾਹੁੰਦੀ ਆ। ਸੋ ਇਸ ਕਰਕੇ ਮੈਂ ਇਸ ਬੱਚੀ ਨੂੰ ਅੱਜ ਸਰਬਤ ਦੇ ਪਨਾ ਚੈਰੀਟੇਬਲ ਟਰਸ ਤੋਂ ਅਡਾਪਟ ਕਰ ਰਹੀ ਆ। ਇਹ ਡਾਕਟਰ ਬਣੇ, ਇੰਜੀਨੀਅਰ ਬਣੇ, ਪਾਇਲਟ ਬਣੇ ਜਾਂ ਜੋ ਵੀ ਬਣਨਾ ਚਾਹੇਗੀ, ਉਸ ਤੇ ਦਾ ਪੂਰਾ ਖਰਚਾ ਜਿਹੜਾ ਉਹ ਉਠਾਏਗਾ ਇਹਦਾ। ਅੱਜ ਤੋਂ ਇਹ ਬੱਚੀ ਸਾਡੀ ਹੈ। ਠੀਕ ਹੈ? ਧੰਨਵਾਦ ਸਾਰਿਆਂ ਦਾ। ਇਹ ਹੁਣ ਸਾਡੀ ਜ਼ਿੰਮੇਵਾਰੀ ਹੈ। ਕਿ ਉਹ ਬੰਨਣਾ ਦਾ ਕੀ ਨਾਮ ਤੁਹਾਡਾ ਇਕਾਗਰਦੀਪ ਕੋਟਾ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਮੈਂ ਆ ਸਾਰੀ ਟੀਮ ਲਈ ਥੈਂਕ ਯੂ ਕਰਨਾ ਚਾਹੁੰਦੀ ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ ਬਹੁਤ ਵਧੀਆ ਟੀਮ ਹੈ ਤੇ ਹੁਣ ਮੈਂ ਜਿਉ ਵੱਡੀ ਹੋऊंगी ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ ਉਹਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਵਾਂਗੀ ਮਤਲਬ ਮੈਂ ਲਗਭਗ ਸਾਰੇ ਪੈਸੇ ਇਕੱਠੇ ਕਰੂੰਗੀ ਫਿਰ ਮੈਂ ਇਹਨਾਂ ਨੂੰ ਦਊਂਗੀ ਵੀ ਇਹਨੇ ਕਰੇਗੀ ਬੇਟਾ ਤੂੰ ਡਾਕਟਰ ਬਣੇਗੀ ਕਿਵੜਨਾ ਡਾਕਟਰ ਬੇਟਾ ਕੀ ਕਰਨਾ ਚਾਹੁੰਦਾ ਕੀ ਬੰਨਾ ਚਾਹੁੰਦੇ ਤੁਸੀਂ ਮੈਂ ਡਾਕਟਰ ਬੰਨਾ ਚਾਹੁੰਦੀ ਹਾਂ ਬਸ ਤੂੰ ਕਮਾ ਕੇ ਦੇਈ ਨਾ ਉਦੋਂ ਹਾਂ ਫਿਰ ਮੈਂ ਤੈਨੂੰ ਕਮਾ ਕੇ ਦਊਂਗੀ ਇਨਸ਼ਾ ਅੱਲਾਹ ਪੜੋ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਬਲਜੀਤ ਕੋਰ ਹੈ ਮੈਂ ਜੀ ਸਭ ਤੋਂ ਪਹਿਲਾਂ ਦੱਸੋ ਕਿ ਤੁਹਾਡੇ ਹਸਬੰਦ ਕਿਦੋਂ ਗਏ ਸੀ ਕਿਸ ਕਰਕੇ ਗਏ ਸੀ ਕੀ ਹਾਲ ਸਾਬਾ ਵਾਪਰਿਆ ਔਰ ਕਿਸ ਤਰ੍ਹਾਂ ਪਤਾ ਲਗਾ ਤੁਹਾਨੂੰ ਸਾਰਾ ਮੇਰੇ ਹਸਬੰਦ ਆ 2 ਸਾਲ ਪਹਿਲਾਂ ਗਏ ਹੋਏ ਸੀ ਦੁਬਈ ਗਏ ਸੀ ਦੁਬਈ ਤੋਂ ਅੱਗੇ ਉਹਨਾਂ ਨੂੰ ਆਈਡੀ ਵਗੈਰਾ ਬਣਾ ਕੇ ਜੋਰਜੀਆ ਨੂੰ ਚਲੇ ਗਏ ਤੇ ਜੋਰਜੀਆ ਉੱਥੇ ਗਏ ਕਾਫੀ ਟਾਈਮ ਠੀਕ ਸਰਕਲ ਸਾਡਾ ਚੱਲ ਰਿਹਾ ਸੀ ਤੇ ਉਹਨਾਂ ਨੂੰ ਸਾਨੂੰ ਪਤਾ ਲੱਗਿਆ ਇਹ ਫੋਨ ਆਇਆ ਸਾਨੂੰ ਸੈਟਰਡੇ ਨੂੰ ਵੀ ਬਰਫ ਦਾ ਕੋਈ ਤੂਫਾਨ ਆਇਆ ਉੱਥੇ ਤੂਫਾਨ ਆਨ ਕਰਕੇ ਉਹਨਾਂ ਦਾ ਰੀਲਾਈਟ ਬੰਦ ਹੋ ਗਈ ਤੇ ਜਿਹੜਾ ਜਨਰੇਟਰ ਉਹਨਾਂ ਨੇ ਅੰਦਰ ਲਾ ਲਿਆ ਜਨਰੇਟਰ ਅੰਦਰ ਲਾਣ ਕਰਕੇ ਜਿਹੜੀ ਕਾਰਬਨ ਮੋਨੋਆਕਸਾਈਡ ਗੈਸ ਲੀਕ ਹੋ ਗਈ ਜਿਹੜੇ ਕਿ ਸਾਰੇ ਜਾਨੇ ਸੁੱਤੇ ਦੇ ਸੁੱਤੇ ਹੀ ਰਹਿ ਗਏ 12 ਜਾਨੇ ਹਾਂਜੀ ਔਰ ਉਸ ਤੋਂ ਬਾਅਦ ਇੱਕ ਤੁਹਾਡੀ ਅਪੀਲ ਸੀ ਕਿ ਉਹਨਾਂ ਦੀ ਡੈੱਡ ਮੋਡੀ ਜਿਹੜੀ ਹੈਗੀ ਹੈ ਉਹ ਜਾਂਦੀ ਜਾਵੇ ਉਹ ਕਿੰਨਾ ਵੱਲੋਂ ਲਈ ਆਈ ਗਈ ਹੈ ਔਰ ਅੱਜ ਜਿਨ੍ਹਾਂ ਨੇ ਡੈੱਡ ਬਡੀ ਲਿਆਂਦੀ ਵੀ ਸੀ ਉਹ ਉਹਨਾਂ ਦੇ ਜੋ ਫਾਊਂਡਰ ਨੇ ਉਹ ਵੀ ਆਏ ਨੇ ਆ ਉਪਰਾਏ ਸਾਹਿਬ ਦੇ ਹਾਂਜੀ ਸਾਡੀ ਟੀਮ ਸਰਬਤ ਭਲਾ ਵਾਲੀ ਟੀਮ ਨੇ ਮਤਲਬ ਕਿ ਸਾਡੇ ਹਸਬੰਦ ਨੂੰ ਮੰਗਵਾਇਆ ਉਧਰੋਂ ਮੇਰੇ ਨੂੰ ਤੇ ਇਹਨਾਂ ਰਾਹੀਂ ਸਾਡਾ ਸਾਰਾ ਇਹ ਕੰਮ ਹੋਇਆ ਸੀ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਰਬਤ ਭਲਾ ਵਾਲਿਆਂ ਦੇ ਕਿਉਂਕਿ ਸਾਡੇ ਕੋਈ ਨਹੀਂ ਗੁੰਜਾਇਸ਼ ਨਹੀਂ ਸੀ ਕਿ ਉਹਨਾਂ ਡੈੱਡ ਬਡੀ ਆ ਸਕਣ ਇਹ ਟਰੱਸਟ ਵਾਲਿਆਂ ਨੇ ਮਰਾਇ ਤੇ ਉਪਰਾਏ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅੱਜ ਤੁਹਾਡੇ ਘਰ ਆਏ ਆ ਉਹਨਾਂ ਨੇ ਕੀ ਕੁਝ ਤੁਹਾਨੂੰ ਸਹਿਯੋਗ ਦੇਣ ਦਾ ਜਿਹੜਾ ਵਾਦਾ ਕੀਤਾ ਸੀ ਉਹਨਾਂ ਨੇ ਸਾਡਾ ਇਸ ਦੁੱਖ ਦੀ ਘੜੀ 'ਚ ਸਾਡਾ ਬਹੁਤ ਸਾਥ ਦਿੱਤਾ ਉਹਨਾਂ ਨੇ ਮੈਨੂੰ ਮਤਲਬ 5000 ਪੈਨਸ਼ਨ ਦਾ ਐਲਾਨ ਕੀਤਾ ਇਸ ਟਾਈਮ ਮੇਰੀ ਬੇਟੀ ਦੇ ਸਕੂਲ ਦਾ ਜਾਂ ਮੇਰੀ ਬੇਟੀ ਦੇ ਡਿਪੋਜ਼ਿਟ ਪੈਸੇ ਦਾ ਕਰਾਉਣ ਦਾ ਐਲਾਨ ਕੀਤਾ ਵੀ ਜੋ ਵੀ ਖਰਚਾ ਅਸੀਂ ਕਰਾਂਗੇ ਤੁਹਾਡੇ ਨਾਲ ਤੇ ਤੁਹਾਨੂੰ ਨਹੀਂ ਲੱਗਦਾ ਕਿ ਇਸ ਅਗਰ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਹੋ ਜਾਂਦਾ ਤਾਂ ਸਰਕਾਰਾਂ ਨੂੰ ਵੀ ਇਸ ਵਾਸਤੇ ਜਿਹੜਾ ਹੈਗਾ ਆਉਣਾ ਚਾਹੀਦਾ ਤੁਹਾਡੇ ਕੋਲ ਕੋਈ ਆਇਆ ਨਹੀਂ ਸਾਡੇ ਕੋਲ ਕੋਈ ਸਰਕਾਰ ਨਹੀਂ ਆਈ ਕੋਈ ਐਮਸੀ ਕੋਈ ਲੀਡਰ ਕੋਈ ਸਾਡੇ ਘਰੇ ਨਹੀਂ ਆਇਆ ਸਿਰਫ ਸਰਬਤ ਭਲਾ ਵਾਲੀ ਟੀਮ ਹੀ ਸਾਡੇ ਘਰੇ ਆਈ ਹੈ ਕੀ ਅਪੀਲ ਕਰੋਗੇ ਤੁਸੀਂ ਕਿਉਂਕਿ ਜਿਸ ਤਰ੍ਹਾਂ ਤੁਹਾਡੇ ਹਸਬੰਦ ਇਸ ਤਰ੍ਹਾਂ ਹੋ ਗਿਆ ਕਿਸੇ ਦਾ ਹੋਰ ਨਾ ਹੋਵੇ ਬਿਲਕੁਲ ਅਸੀਂ ਇਹ ਕਵਾਂਗੇ ਕਿ ਜੇ ਅੱਜ ਸਾਡੇ ਨਾਲ ਇਹ ਗੱਲ ਹੋਈ ਕਿਸੇ ਹੋਰ ਨਾਲ ਨਾ ਨਾਵੇ ਤਾਂ ਅਸੀਂ ਇਹ ਗੱਲ ਕਰਾਂਗੇ ਜਿੰਨਾ ਵੀ ਹੋ ਕਿਸੇ ਹਰਕਾਰ ਨੂੰ ਚਾਹੀਦਾ ਵੀ ਇੱਥੇ ਬੱਚਿਆਂ ਨੂੰ ਪੜਾਣ ਲਿਖਣ ਜੋਬ ਦੇਣ ਵਧਿਆ ਬਾਹਰ ਨਾ ਜਾਣਾ ਪਵੇ ਜੇ ਉਹ ਅੱਜ ਮੇਰੀ ਬੇਟੀ ਤੇ ਮੇਰੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋਵੇ ਹਾਂ ਸਰ ਅੱਜ ਦੀ ਵਿਜਟ ਜਿਹੜੀ ਹੈਗਾ ਤੁਸੀਂ ਕਿਸ ਪਰਵਾਦਾਨ ਕੀਤੀ ਹੈ ਕਿਉਂ ਕੀਤੀ ਔਰ ਕਿਸ ਤਰ੍ਹਾਂ ਪਤਾ ਤੁਹਾਨੂੰ ਲੱਗਾ ਸੀ ਕਿ ਇਹਨਾਂ ਦਾ ਬੇਟਾ ਜਿਹੜਾ ਹੈਗਾ ਉਹ ਇੱਥੇ ਇਸ ਤਰ੍ਹਾਂ ਬਾਹਰ ਹੋ ਗਿਆ ਦੇਖੋ ਅੱਜ ਆਪਾਂ ਤਰਨਦਨ ਵਿੱਚ ਸੰਦੀਪ ਦੇ ਘਰ ਆਇਆ ਉਹਦੇ ਫਾਦਰ ਸਾਹਿਬ ਨੇ ਉਹਦੀ ਵਾਈਫ ਉਹਦੀ ਉਹਦੀ ਬੇਟੀ ਛੋਟੀ ਜੀ ਸਭ ਨੂੰ ਮਿਲ ਕੇ ਅਸੀਂ ਦੁੱਖ ਸਾਂਝਾ ਕਰਨ ਆਏ ਉਹਨਾਂ ਨਾਲ ਕਿ ਬਹੁਤ ਵੱਡਾ ਬਾਣਾ ਵਰਤਿਆ ਇਹ ਔਰ ਬੜਾ ਦੁਖਦਾਈ ਘਟਨਾ ਸੀ ਜਦੋਂ ਸਾਨੂੰ ਪਤਾ ਲੱਗਿਆ ਕਿ ਜੋਰਜਿਆ ਵਿੱਚ ਜਿਹੜੇ ਗੈਸ ਲੀਕ ਹੋਣ ਕਰਕੇ ਉੱਥੇ ਕੋਈ 12 ਬੰਦਿਆਂ ਦੀ ਜਿਹੜੀ ਡੈਥ ਹੋ ਗਈ ਸੀ ਜਿਨ੍ਹਾਂ ਚੋਂ 11 ਪੰਜਾਬ ਦੇ ਸੀ ਸੋ ਫਿਰ ਸਰਕਾਰ ਨਾਲ ਵੀ ਅਸੀਂ ਤਾਚੇ ਵਿਚ ਰਹੇ ਅ ਕਿ ਉਹਦੀ ਡੈਡ ਬੋਡੀਆਂ ਇੱਥੇ ਮੰਗਾਈਆਂ ਜਾਣ ਜਿਸ ਤਰ੍ਹਾਂ ਡੈਡ ਬੋਡੀਆਂ ਪਹਿਲਾਂ 4 ਆਈਆਂ ਫਿਰ 3 ਆਈਆਂ ਫਿਰ 2 ਇਸ ਤਰ੍ਹਾਂ ਆਈਆਂ ਤਾਂ ਸਾਡੇ ਸਰਬੱਤ ਦੇ ਪੱਲਾ ਟੀਮ ਦੇ ਜਿਹੜੀ 헤ਡ ਸਾਹਿਬ ਸਾਡੇ ਪ੍ਰਧਾਨ ਜਿਹੜੇ ਪੰਜਾਬ ਦੇ ਨੇ ਸੋ ਅੰਮ੍ਰਿਤਸਰੋਂ ਉਹਨਾਂ ਦੇ ਪੇਪਰ ਕਲੀਅਰ ਕਰਾ ਕੇ ਸਾਡੀਆਂ ਗੱਡੀਆਂ ਸੀ ਸਾਡੀਆਂ ਸ਼ਾਵੈਨ ਹੋ ਗਈ ਜਾਂ ਐਮਬੂਲੈਂਸਸ ਲੈ ਕੇ ਸਾਡੀ ਕੋਸ਼ਿਸ਼ ਇਹ ਸੀ ਕਿ ਕਾਰਕਰ ਜਿਹੜੀ ਅਸੀਂ ਉਹਨਾਂ ਦੀ ਡੈਡ ਬੋਡੀ ਪਹੁੰਚਾਈਏ ਉਹ ਡੈਡ ਬੁਨੀਕਰਨ ਕੋਲ ਪਹੁੰਚਾਈਆਂ ਸਾਰੀਆਂ ਚਾਹੇ ਉਹ ਪਟਿਆਲਾ ਸੀ ਚਾਹੇ ਸੰਗਰੂਰ ਸੀ ਚਾਹੇ ਮੋਗਾ ਸੀ ਚਾਹੇ ਖੰਨਾ ਸੀਗਾ ਸੋ ਉਸ ਪਾਸੇ ਪਹੁੰਚਾ ਕੇ ਨਾਲ ਹੀ ਸਾਡੀ ਟੀਮਾਂ ਗਈਆਂ ਜਿੱਥੇ ਸੰਸਕਾਰ ਕੀਤਾ ਗਿਆ ਤੇ ਉਹਦੇ ਦੋਸ਼ ਸ਼ਾਮਲ ਹੋ ਕੇ ਮੇਨ ਚੀਜ਼ ਐਸੀ ਕਿ ਸਰਵੇ ਕੀਤਾ ਜਾਏ ਕਿ ਜਿਹੜਾ ਬੱਚਾ ਬਾਹਰ ਕਮਾਨ ਗਿਆ ਸੀ ਆਫਕੋਰਸ ਇਹਨੇ ਉਹ ਅਮੀਰ ਦਾ ਹੈ ਨਹੀਂ ਸੀ ਜੇ ਹੁੰਦੇ ਤਾਂ ਜਾਂਦੇ ਹੀ ਨਾ ਬਾਹਰ ਤੇ ਸਾਰਾ ਜਾਇਜ਼ਾ ਲਿਆ ਗਿਆ ਸੋ ਲੋੜ ਮੁਤਾਬਕ ਜਿਨ੍ਹਾਂ ਦੇ ਘਰ ਬਣਨ ਵਾਲੇ ਨੇ ਜਾਂ ਘਰ ਰਿਪੇਅਰ ਹੋਣ ਵਾਲੇ ਨੇ ਜਿੱਦਾਂ ਅਸੀਂ ਹੁਣ ਇੱਥੇ ਖੜੇ ਆ ਦੇਖਿਆ ਇੱਥੇ ਰਹਿੰਦੀ ਹੈ ਫੈਮਿਲੀ ਤੇ ਇਹਨੂੰ ਅਸੀਂ ਮੇਨਟੇਨੈਂਸ ਪੂਰੀ ਇਹਦੀ ਕਰਾਵਾਂਗੇ ਚਾਰ ਪੰਜ ਘਰ ਨੇ ਸਾਰਾ ਚੁੱਜ ਜਿਹੜੇ ਕੀ ਕੁਝ ਬਣਨ ਵਾਲੇ ਨੇ ਕੁਝ ਰਿਪੇਅਰ ਹੋਣ ਵਾਲੇ ਨੇ ਉਹ ਸਾਰਾ ਟਸਟ ਕਰਾ ਕੇ ਦੇਗਾ ਤੇ ਪੈਨਸ਼ਨ ਜਿਹੜੀ ਅਸੀਂ ਹਰ ਪਰਿਵਾਰ ਨੂੰ 5000 ਰੁਪਏ ਪੈਨਸ਼ਨ ਜਿਹੜੀ ਆ ਉਹ ਤਾਂ ਅਸੀਂ ਲਾਈ ਰਹੇ ਆ ਤੇ ਬੱਚੀਆਂ ਜਿਹੜੀਆਂ ਛੋਟੀਆਂ ਨੇ ਜਿਹਦਾ ਹੁਣਾਂ ਬੱਚੀ ਦੇਖੀ 7 ਸਾਲ ਦੀ ਆ ਸਕੂਲ ਚ ਪੜ ਰਹੀ ਆ ਜਦੋਂ ਵੀ ਲੋੜ ਪੈਗੀ ਟਸਟ ਹੈਲਪ ਪੂਰੀ ਕਰੇਗਾ ਲੇਕਿਨ ਅੱਜ ਜਿਹੜਾ ਅਸੀਂ ਇਹਨਾਂ ਨੂੰ 2 ਲੱਖ ਰੁਪਏ ਦੀ ਮੈਥਿਕ ਜਿਹੜੀ ਐਫ ਡੀ ਆ ਅਸੀਂ ਜਿਹੜੀ ਕਿ ਕਰਾਉਂਦੇ ਆ ਟਸਟ ਵੱਲੋਂ ਸਾਡਾ ਇਹ ਸਕੀਮ ਆ ਸਾਡੀ ਇਹ ਸੋ ਉਹ ਫਿਕਸਡ ਬੋਲ ਹੋਏਗਾ ਜਦੋਂ ਬੱਚੇ ਵਿਆਹਣ ਦੇ ਲਾਇਕ ਹੋਏਗੀ ਤੇ ਉਦੋਂ ਤੱਕ ਜਿਹੜੇ ਪੈਸੇ ਜਿਹੜੇ 4-5 ਗੁਣਾ ਹੋ ਜਾਂਦੇ ਨੇ ਸੋ ਉਹ ਪੈਸਾ ਉਸ ਟਾਈਮ ਤੇ ਇਹਨਾਂ ਨੂੰ ਮਿਲੇਗਾ ਬਸ ਅਸੀਂ ਸਿਰਫ ਦੁੱਖ ਸਾਂਝੇ ਕਰ ਸਕਦੇ ਹਾਂ ਕਿਉਂਕਿ ਜਿਹੜਾ ਬੱਚਾ ਚਲਾ ਗਿਆ ਉਹ ਵਾਪਸ ਅਸੀਂ ਲੈ ਨਹੀਂ ਸਕਦੇ ਲੇਕਿਨ ਇਹ ਇੱਕ ਸਾਡਾ ਫਰਜ਼ ਵੱਡਾ ਕਿ ਅਸੀਂ ਹੁਣ ਪਰਿਵਾਰ ਨਾਲ ਖੜੀਏ ਜੋ ਵੀ ਉਹਨਾਂ ਦੀਆਂ ਜ਼ਰੂਰਤਾਂ ਹੈਗੀਆਂ ਅਸੀਂ ਕੋਸ਼ਿਸ਼ ਕਰਾਂਗੇ ਸਾਡੀ ਟੀਮ ਇੱਥੇ ਪ੍ਰਧਾਨ ਜੀ ਹੈਗੇ ਨੇ ਇੱਥੇ ਤੁਹਾਡੇ ਤਰਨਤਰ ਦੇ ਜੋਧਾ ਜੀ ਤੇ ਸਾਰੀ ਟੀਮ ਜਿਹੜੀ ਸਾਡੀ ਹੈ ਇਹ ਇਹਨਾਂ ਨਾਲ ਖੜੀ ਹੈ ਪੂਰੀ ਸੱਤ ਨੂੰ ਲੱਗਦਾ ਨਹੀਂ ਕਿ ਅਗਰ ਪੰਜਾਬ ਦੇ ਵਿੱਚ ਹੀ ਸਾਰਾ ਰੋਜ਼ਗਾਰ ਸਾਰੀਆਂ ਨੌਕਰੀਆਂ ਅਗਰ ਮਿਲ ਜਾਂਦੇ ਤੇ ਬੱਚਿਆਂ ਨੂੰ ਬਾਹਰ ਨਾ ਜਾਣਾ ਪਵੇ ਦੇਖੋ ਹੁਣ ਅਸੀਂ ਦੇਖ ਰਹੇ ਹਾਂ ਕੈਨੇਡਾ ਦੇਖੋ ਕੀ ਕੁਝ ਹੋ ਰਿਹਾ ਜਵਾਨ ਜਵਾਨ ਬੰਦੇ ਹੁਣ ਪਿੱਛੇ ਤੋਂ ਕੋਈ 22 23 ਸਾਲ ਦਾ ਮੁੰਡਾ ਉੱਥੇ ਖੜਾ ਸੀ ਉਹਨੂੰ ਗੋਲੀ ਮਾਰਤੀ ਉਹ ਮਰ ਗਿਆ ਕੋਈ ਐਕਸੀਡੈਂਟ ਚ ਮਰ ਰਿਹਾ ਕੋਈ ਸੁਸਾਈਡ ਕਰ ਰਿਹਾ ਉੱਥੇ ਸੋ ਹਾਲਾਤ ਕਾਫੀ ਖਰਾਬ ਹੋ ਚੁੱਕੇ ਨੇ ਕੈਨੇਡਾ ਦੇ ਵੀ ਖਰਾਬ ਨੇ ਬਾਕੀ ਸਾਰੇ ਪਾਸੇ ਖਰਾਬ ਹੈ ਸੋ ਇੱਥੇ ਅਗਰ ਜੌਬ ਮਿਲਦੇ ਤੇ ਬੱਚੇ ਜਾਣ ਹੀ ਕਿਉ ਲੇਕਿਨ ਦੂਸਰੇ ਪਾਸੇ ਇਹ ਵੀ ਮੈਂ ਕਹਿਣਾ ਕਿ ਇੱਥੇ ਜੌ ਬਹੁਤ ਜੋ ਬੈਥੇ ਲੇਕਿਨ ਸਾਡੇ ਕੋ ਬੱਚੇ ਕਰਕੇ ਰਾਜੀ ਵੀ ਨਹੀਂ ਹੈ ਅੱਜ ਮੈਂ ਆਪਣੀ ਗੱਲ ਕਰਾਂ ਟਸ ਦੀ ਦੇਖੋ ਅਸੀਂ 900 ਬੱਚਿਆਂ ਨੂੰ ਅਸੀਂ ਆਲਰੇਡੀ ਅਸੀਂ ਜੌਬ ਦਿੱਤੀ ਹੋਈ ਜਿਹੜੇ ਸੈਲਰੀ ਪੇਡ ਆ ਸਾਡੇ ਤੇ ਹੁਣ ਸਾਨੂੰ ਘੱਟ ਵੱੜ 100 ਬੱਚਾ ਹੋਰ ਚਾਹੀਦਾ ਹੈ ਚਾਹੇ ਸਾਡੀਆਂ ਲੈਬਰਾਟਰੀ ਚ ਚੱਲਣੀਆਂ ਸਰਟਿਫਿਕੇਸ਼ਨ ਚਾਹੀਦੇ ਨੇ ਅਕਾਊਂਟਸ ਡਿਪਾਰਟਮੈਂਟ ਦੇ ਬੰਦੇ ਚਾਹੀਦੇ ਨੇ ਆਫਿਸ ਦੇ ਬੱਚੇ ਚਾਹੀਦੇ ਆ ਲੇਕਿਨ ਇੰਨੀਆਂ ਅਸੀਂ ਐਡ ਦਿੰਦੇ ਆ ਸਾਡੇ ਕੋ ਬੱਚੇ ਆਂਦੇ ਹੀ ਨਹੀਂ ਕੋਈ ਵੀ ਸੋ ਜੌਬ ਦੀ ਕਮੀ ਨਹੀਂ ਜੌਬ ਹੈਗੀ ਆ ਲੇਕਿਨ ਸਾਡੇ ਕੋ ਬੱਚੇ ਹੀ ਹਨੇ ਕਿ ਜਿਹੜੇ ਜੌਬ ਕਰਨ ਹਰ ਬੱਚੇ ਨੂੰ ਇਹ ਪਿਆ ਕਿ ਠੀ ਇਹ ਪੈਸਾ ਕਰਦੇ ਚੱਕੋ ਬਾਹਰ ਨਿਕਲਦੇ ਹੋ ਬਾਹਰ ਪਤਾ ਨਹੀਂ ਕੀ ਪਿਆ ਲੇਕਿਨ ਬਾਹਰ ਅਸੀਂ ਦੇਖ ਰਹੇ ਹਾਲਾਤ ਕੀ ਹੈ ਹੁਣ ਅੱਜ ਜਿੰਨੇ ਬੱਚੇ ਉਥੇ ਡੈਥ ਹੋਈ ਹੈ ਸਿਰਫ ਹਸਬੰਡ ਵਾਈਫ ਸੀ ਜਿਨ੍ਹਾਂ ਨੇ ਆਪਣਾ ਰੈਸਟੋਰੈਂਟ ਖੋਲ੍ਹਿਆ ਸੀ ਉਥੇ ਉਹ ਠੀਕ ਠਾਕ ਸੀ ਘਰ ਉਹਨਾਂ ਦਾ ਲੇਕਿਨ ਬਾਕੀ ਜਿਹੜੇ ਬੰਦੇ ਸਾਰੇ ਕੇ ਅਸੀਂ ਸਾਰੇ ਇਸ ਤਰ੍ਹਾਂ ਪਿੰਡਾਂ ਦੇ ਗਰੀਬ ਬੱਚੇ ਗਏ ਸੀ ਔਰ ਸਾਰਿਆਂ ਦੀਆਂ ਦੇਖੋ ਡੈੱਡ ਬੋਡੀਜ਼ ਆਈਆਂ ਉਹ ਘਰ ਦੇ ਹਾਲਤ ਦੇਖਣ ਰਹੀਆਂ ਮਤਲਬ ਕਿ ਰੋਣਾਂ ਦਾ ਜਾ ਕੇ ਦੇਖ ਕੇ ਕਿ ਕਿਸੇ ਦਾ ਇੱਕ ਬੱਚਾ ਸੀ ਉਹ ਬੱਚਾ ਪੂਰਾ ਹੋ ਗਿਆ ਸੋ ਬੜੀ ਦੁਖਦਾਈ ਘਟਨਾ ਹੋਈ ਹੈ ਪਰ ਚਲੋ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਨਾਲ ਹੁਣ ਖੜ ਕੇ ਤੇ ਜੋ ਅਸੀਂ ਹੈਲਪ ਕਰ ਸਕੀਏ ਉਹ ਹੈਲਪ ਕਰੀਏ ਇੱਕ ਮੈਸੇਜ ਕਨਵੇ ਕਰਨਾ ਚਾਹੁੰਦੇ ਖਾਸ ਕਰਕੇ ਉਹਨਾਂ ਨੌਜਵਾਨਾਂ ਵਾਸਤੇ ਔਰ ਖਾਸ ਕਰਕੇ ਮਾਪਿਆਂ ਵਾਸਤੇ ਵੀ ਤੋ ਖ ਮੈਂ ਤਾਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਕਿ ਬੱਚਿਆਂ ਨੂੰ ਜੇ ਬਾਹਰ ਸੀ ਭੇਜਣਾ ਨਾ ਤੇ ਲੇਬਰ ਚ ਨਾ ਭੇਜੋ ਉਹਨਾਂ ਨੂੰ ਕਿਸੇ ਟ੍ਰੇਡ ਚ ਭੇਜੋ ਸਕਿੱਲ ਚ ਭੇਜੋ ਕਿਤੇ ਨਾ ਇੱਥੇ ਕੀ ਫਰਕ ਪੈਂਦਾ 6-6 ਮਹੀਨੇ ਜਾਂ ਸਾਲ-ਸਾਲ ਦੇ ਕੋਰਸਸ ਕਰਾ ਲਓ ਉਹਨਾਂ ਨੂੰ ਅੱਜ ਦੁਬਈ ਦੀ ਗੱਲ ਮੈਂ ਕਰਾਂ ਮੈਂ ਜਦ ਮੈਂ ਦੁਬਈ ਚ ਆਂ ਤੇ ਉੱਥੇ ਅਜ ਇੰਨੀ ਡਿਮਾਂਡ ਹੈ ਜਿਹੜੇ ਸਕਿੱਲਡ ਨੇ ਪਰ ਸਾਨੂੰ ਸਕਿੱਲਡ ਬੰਦੇ ਹੀ ਨਹੀਂ ਮਿਲਦੇ ਕੋਈ ਵੀ ਕਾਰਪੈਂਟਰ ਹੈ ਮੈਸਨ ਹੈ ਪਲੰਬਰ ਹੈ ਇਲੈਕਟ੍ਰੀਸ਼ੀਅਨ ਨੇ ਸਟੀਲ ਫਿਕਚਰ ਹੈ ਸਾਰੀਆਂ ਹੈਗੀਆਂ ਟੈਡਾਂ ਔਰ ਕੁਝ ਵੀ ਨਹੀਂ ਕੰਮ ਹੈਗਾ ਅਗਰ ਬੰਦਾ ਕਰਨਾ ਚਾਹੇ ਤਾਂ 6-8 ਮਹੀਨੇ ਸਾਲ ਦੇ ਵਿੱਚ ਬੱਚਾ ਟ੍ਰੇਨਡ ਹੋ ਜਾਂਦਾ ਹੈ ਮੈਂ ਆਪਣੀ ਗੱਲ ਕਰ ਰਿਹਾ ਮੈਂ ਖੁਦ ਆਈਟੀਆ ਹੀ ਕੀਤੀ ਹੋਈ ਔਰ ਮੈਂ ਵੀ ਇੰਜਨ ਮਕੈਨਿਕ ਸੀਗਾ ਇਥੋਂ ਹੀ ਕਰਕੇ ਅਸੀਂ ਤੇ ਕਿਤੇ ਕਿਤੇ ਪੁੰਚੇ ਆਂ ਅਸੀਂ ਲੇਕਿਨ ਸਾਡੇ ਹੱਥ 'ਚ ਹੁਨਰ ਸੀਗਾ ਜਦੋਂ ਹੁਨਰ ਬੰਦੇ 'ਚ ਹੱਥ ਆ ਜਾਏਗਾ ਨਾ ਤੇ ਫਿਰ ਉਹ ਬੰਦਾ ਭੁੱਖਾ ਨਹੀਂ ਮਰਦਾ ਜੋ ਸਾਡੀਆਂ ਉੱਥੇ ਜਿਹੜੀ ਹੁਣ ਦੇਖੋ 300 ਤੇ ਮਿਕਲ 392 ਦੇ ਕਰੀਬ ਅਸੀਂ ਡੈੱਡ ਬੋਡੀਆ ਲੈ ਆ ਚੁੱਕੇ ਆ ਦੁਬਈ ਦੇ ਵਿੱਚੋਂ ਹੀ ਔਰ ਕਿਹੜੇ ਬੱਚੇ ਨੇ ਜਿਹੜੇ ਬਿਲਕੁਲ ਗਰੀਬ ਪਿੰਡਾਂ ਦੇ ਬੱਚੇ ਨੇ ਜਿਹੜੇ ਚਲੇ ਗਏ ਕਰਜ਼ਾ ਚੱਕ ਕੇ ਉੱਥੇ ਜਾ ਕੇ ਪੈਸੇ ਨਹੀਂ ਕਮਾ ਸਕੇ ਏਜੰਟਾਂ ਦੇ ਚੱਕੇ ਆ ਗਏ ਤੇ ਕਈਆਂ ਨੇ ਸੂਸਾਈਡ ਕਰ ਲਿਆ ਕੋਈ ਐਕਸੀਡੈਂਟ 'ਚ ਮਰ ਗਿਆ ਕੋਈ ਬੁਆਰੀ ਨਾਲ ਮਰ ਗਿਆ ਕਿਉਂਕਿ ਕੰਮ ਇੱਥ ਦੇ ਵਪਸਤਾਨੀ ਆਂਦੇ ਕਿ ਕਰਜ਼ੇ ਚੱਕੇ ਹੋਏ ਨੇ ਜਿੰਨਾ ਕਰਜ਼ਾ ਚੱਕਿਆ ਉਹ ਤੇ ਇੰਟੈਸਟ ਪੈਪ ਹੈ ਕਿ ਉਹ 2 2 3 3 ਗੁਣਾ ਹੋ ਗਿਆ ਉਹ ਲਈ ਦੇ ਸਕਦਾ ਕਦੀ ਵੀ ਬੱਚਾ ਇਹ ਸੋਚਦਾ ਕਿ ਮੈਂ ਕਮਾਤੇ ਬਹੁਤ ਘੱਟ ਰਿਆਂ ਤੇ ਕਰਜ਼ਾ ਕਿਦਾਂ ਨਾਵਾਂਗਾ ਇਸ ਕਰਕੇ ਉਹ ਸੁਸਾਇਡ ਕਰ ਦਿੰਦੇ ਨੇ ਤੇ ਬੱਚੇ ਸੋ ਪੇਰੈਂਟਸ ਨੂੰ ਚਾਹੀਦਾ ਕਿ ਬੱਚਿਆਂ ਨੂੰ ਨਾ ਭੇਜੋ ਸਪੈਸ਼ਲੀ ਮੈਂ ਲੜਕੀਆਂ ਦੀ ਗੱਲ ਕਰਾਂਗਾ ਦੇਖੋ ਇਸ ਏਰੀਆ ਦੀਆਂ ਘੱਟੋ ਘੜਨੀ ਤੇ 1000 ਤੋਂ ਉੱਤੇ ਲੜਕੀ ਫੱਸੀ ਹੋਈ ਹੈ ਜਿਹੜੀ ਬਾਹਰ ਔਰ ਉਹ ਲੜਕੀਆਂ ਸਾਰੀਆਂ ਜਿਹੜੀਆਂ ਅੱਛੀਆਂ ਪੜੀਆਂ ਲਿਖੀਆਂ ਮੈਨੇ ਪੇਰੈਂਟਸ ਲਾਲਚ ਵਿੱਚ ਆ ਕੇ ਲੜਕੀਆਂ ਨੂੰ ਭੇਜ ਦਿੰਦੇ ਨੇ ਉੱ ਤੋ ਇਸ ਤਰ੍ਹਾਂ ਦਾ ਕੰਮ ਨਾ ਕਰੋ ਥੋੜਾ ਜਿਹਾ ਬੱਚਿਆਂ ਨੂੰ ਭੇਜਣਾ ਤਾਂ ਕਿਸੇ ਡੇਟ ਚ ਭੇਜੋ ਉਦੋਂ ਨਾ ਭੇਜੋ ਠੀਕ ਹੈ ਓਕੇ ਥੈਂਕ ਯੂ ਇੰਜ ਕਰੋ ਮੈਂ ਥੋੜਾ ਹੋਰ ਹੀ ਦੱਸ ਦਿਓ ਜੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜਿਹੜੇ ਉਬਰਾਈ ਸਾਹਿਬ ਇਥੋਂ ਆਏ ਨੇ ਤੇ ਉਹ ਤੁਸੀਂ ਨਿਸ਼ਾਨੀ ਕਰੀ ਹਾਂਜੀ ਹਾਂਜੀ ਮੈਂ ਬਲਵੰਤ ਸਿੰਘ ਮੇਰਾ ਬੇਟਾ 2 ਸਾਲ ਤੋਂ ਤਕਰੀਬਨ ਬਾਹਰ ਹੀ ਵਿਦੇਸ਼ ਵਿੱਚ ਗਿਆ ਸੀ ਉਹਨਾਂ ਦੀ ਮੌਤ ਹੋਣ ਕਰਕੇ ਸਰਬੱਤ ਖਾਲਸਾ ਟਰਸਟ ਚ ਚੈਰੀਟੇਬਲ ਆਲਿਆ ਨੇ ਮੇਰੀ ਬਹੁਤ ਮਦਦ ਕੀਤੀ ਆ ਮੈਂ ਆ ਤੈਅ ਦੇ ਲੂੰ ਸਰਵਤ ਟੈਰੀ ਚੈਰੀ ਟੇਬਲ ਟਰਸਟ ਭਲਾ ਤੇ ਅਬਰਾਈ ਸਾਹਿਬ ਦਾ तहे ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ ਵਿਸ਼ਵਾਸ ਦਵਾਇਆ ਕਿ ਅਸੀਂ ਇਸ ਦੁੱਖ ਦੀ ਘੜੀ ਵਿੱਚ ਜਿੰਨਾ ਵੀ ਹੋ ਸਕੇ ਆਂ ਤੁਹਾਡੀ ਮਦਦ ਕਰਾਂਗੇ ਮੈਂ ਪ੍ਰਸ਼ਾਸਨ ਕੋ ਵੀ ਸਰਕਾਰ ਕੋ ਵੀ ਮੰਗ ਕਰਦਾ ਵੀ ਸਾਡੀ ਜਿਹੜੀ ਆ ਪੇ ਘਰ ਦੀ ਹਾਲਤ ਵੇਖ ਕੇ ਪਰਿਵਾਰ ਦੀ ਹਾਲਤ ਵੇਖ ਕੇ ਮੇਰੀ ਬੇਟੀ ਨੂੰ ਨੌਕਰੀ ਦਿੱਤੀ ਜਾਵੇ ਜੋ ਕਿ ਇਹਨਾਂ ਦਾ ਜੀਵਨ ਸੌਖਾ ਬਤੀਤ ਹੋ ਸਕੇ ਦੀ ਡੈਡ ਕਿਨਾਂ ਇਨਰ ਵੱਲੋਂ ਗਈ ਇਹ ਇਹ ਮੇਰੇ بیٹے ਦੀ ਜਿਹੜੀ ਡੈਡ ਬੋਡੀ ਆ ਸਰਬਤ ਖਾਲਸਾ ٹرسٹ ਤੇ ਚੈਰੀਟੇਬਲ ਅਬਰਾਈ ਸਾਹਿਬ ਦੇ صدਕਾ ਅਹੀਂ ਲੈ ਸਕਿਆ ਤੇ ਗਰੀਬ ਪਰਿਵਾਰ ਹੀ ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਨੂੰ ਪਾਲਿਆ ਅਹੀਂ ਕਿਹ ਹਾਲਤ ਵਿੱਚ ਵੀ ਉਹਨਾਂ ਦੀ ਬੋਡੀ ਨੂੰ ਮਗਾ ਨਹੀਂ ਸਕਦੇ ਅਬ ਰਾਇਫਾ ਦੇ ਫਦਕਾ ਜੋ ਇਹਨਾਂ ਨੇ ਉਪਰਾਲਾ ਟੈਸਟ ਨੇ ਕੀਤਾ ਮੈਂ ਤੈ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ ਕੋਈ ਸਾਡੇ ਇਥੋਂ ਤੱਕ ਐਮਸੀ ਤੱਕ ਵੀ ਕੋਈ ਸਾਡੇ ਘਰ ਦੇ ਵਿੱਚ ਨਹੀਂ ਆਇਆ ਨਾ ਕੋਈ ਸਰਕਾਰੀ ਅਧਿਕਾਰੀ ਕੋਈ ਸਿਆਸੀ ਪਾਰਟੀ ਦਾ ਲੀਡਰ ਸਾਡੇ ਘਰ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ